ਪਾਠ ਨੰਬਰ ਸੱਤ, ਭਾਈ ਲਾਲੋ। ਆਓ ਬੱਚਿਓ, ਇਸ ਪਾਠ ਨੂੰ ਪੜ੍ਹਦੇ ਹਾਂ। ਇੱਕ ਵਾਰ ਗੁਰੂ ਨਾਨਕ ਦੇਵ ਜੀ ਘੁੰਮਦੇ ਘੁੰਮਦੇ ਸੈਦਪੁਰ ਪਹੁੰਚੇ। ਇੱਥੇ ਇੱਕ ਗਰੀਬ ਕਿਰਤੀ ਤਰਖਾਨ ਰਹਿੰਦਾ ਸੀ, ਜਿਸ ਦਾ ਨਾਂ ਭਾਈ ਲਾਲੋ ਸੀ। ਭਾਈ ਲਾਲੋ ਸਾਰਾ ਦਿਨ ਮਿਹਨਤ ਕਰਦਾ, ਲੋਕਾਂ ਦੇ ਛੋਟੇ-ਮੋਟੇ ਤਰਖਾਣੇ ਕੰਮ ਕਰਦਾ। ਜਿਹੜੀ ਮਿਹਨਤ ਮਜ਼ਦੂਰੀ ਮਿਲਦੀ, ਉਸ ਨਾਲ ਆਪਣੇ ਪਰਿਵਾਰ ਦਾ ਪੇਟ ਪਾਲਦਾ। ਗੁਰੂ ਨਾਨਕ ਦੇਵ ਜੀ ਨੇ ਇੱਥੇ ਆ ਕੇ ਭਾਈ ਲਾਲੋ ਦੇ ਘਰ ਡੇਰਾ ਕੀਤਾ। ਗੁਰੂ ਜੀ ਭਾਈ ਲਾਲੋ ਦੇ ਘਰ ਦਾ ਰੁੱਖਾ ਮਿੱਸਾ ਪ੍ਰਸ਼ਾਦਾ ਛਕਦੇ। ਉਹ ਸਵੇਰੇ ਸ਼ਾਮ ਕੀਰਤਨ ਕਰਦੇ ਅਤੇ ਲੋਕਾਂ ਨੂੰ ਉਪਦੇਸ਼ ਦਿੰਦੇ। ਗੁਰੂ ਜੀ ਦੇ ਇੱਥੇ ਆਉਣ ਦੀ ਖਬਰ ਸਾਰੇ ਪਾਸੇ ਪਹੁੰਚ ਗਈ। ਇਸੇ ਪਿੰਡ ਵਿੱਚ ਮਲਿਕ ਭਾਗੋ ਨਾਂ ਦਾ ਇੱਕ ਅਮੀਰ ਆਦਮੀ ਵੀ ਰਹਿੰਦਾ ਸੀ। ਇੱਕ ਦਿਨ ਮਲਿਕ ਭਾਗੋ ਨੇ ਆਪਣੇ ਘਰ ਯੱਗ ਕੀਤਾ। ਇਸ ਯੱਗ ਵਿੱਚ ਸਾਰੇ ਲੋਕਾਂ ਦੇ ਨਾਲ ਸਾਧੂਆਂ ਸੰਤਾਂ ਨੂੰ ਵੀ ਬੁਲਾਇਆ ਗਿਆ। ਗੁਰੂ ਜੀ ਪਹਿਲਾਂ ਤਾਂ ਉਸ ਦੇ ਯੱਗ ਵਿੱਚ ਸ਼ਾਮਲ ਨਾ ਹੋਏ। ਵਾਰ-ਵਾਰ ਬੁਲਾਉਣ ਉੱਤੇ ਜਦੋਂ ਗੁਰੂ ਜੀ ਉੱਥੇ ਪਹੁੰਚੇ ਤਾਂ ਉਹਨਾਂ ਨੇ ਭੋਜਨ ਛਕਣ ਤੋਂ ਇਨਕਾਰ ਕਰ ਦਿੱਤਾ। ਮਲਿਕ ਭਾਗੋ ਨੇ ਕਿਹਾ, ਤੁਸੀਂ ਮੇਰੇ ਘਰ ਦੇ ਛੱਤੀ ਪਦਾਰਥ ਨਹੀਂ ਛਕਦੇ ਤੇ ਲਾਲੋ ਦੇ ਘਰ ਦੀ ਕੋਧਰੇ ਦੀ ਰੋਟੀ ਕਿਉਂ ਖਾਂਦੇ ਹੋ? ਗੁਰੂ ਜੀ ਨੇ ਉਸ ਨੂੰ ਸਮਝਾਇਆ, ਇਹ ਤੇਰੀ ਆਪਣੀ ਕਮਾਈ ਦੀ ਰੋਟੀ ਨਹੀਂ ਹੈ। ਤੂੰ ਗਰੀਬਾਂ ਦੀ ਕਮਾਈ ਖਾਂਦਾ ਹੈ, ਉਹਨਾਂ ਨੂੰ ਭੁੱਖੇ ਮਾਰਦਾ ਹੈ, ਵੱਡੇ ਵੱਡੇ ਭੰਡਾਰੇ ਕਰਦਾ ਹੈ। ਇਹਨਾਂ ਵਿੱਚ ਗਰੀਬਾਂ ਦਾ ਲਹੂ ਹੈ। ਮੈਂ ਇਹ ਭੋਜਨ ਕਿਵੇਂ ਖਾਵਾਂ? ਭਾਈ ਲਾਲੋ ਹੱਥੀਂ ਕਿਰਤ ਕਰਦਾ ਹੈ, ਕਿਸੇ ਦਾ ਹੱਕ ਨਹੀਂ ਮਾਰਦਾ। ਇਸ ਲਈ ਉਸ ਦੀ ਰੋਟੀ ਵਿੱਚ ਦੁੱਧ ਵਰਗਾ ਸਵਾਦ ਹੈ। ਮਲਿਕ ਭਾਗੋ ਨੂੰ ਸਾਰੀ ਗੱਲ ਸਮਝ ਆ ਗਈ। ਉਹ ਗੁਰੂ ਜੀ ਦੇ ਚਰਨਾਂ ਉੱਤੇ ਡਿੱਗ ਪਿਆ। ਮਲਿਕ ਭਾਗੋ ਨੇ ਅੱਗੇ ਤੋਂ ਸੱਚ ਦੀ ਕਮਾਈ ਕਰਨ ਅਤੇ ਨੇਕ ਆਦਮੀ ਬਣਨ ਦੀ ਸਹੁੰ ਖਾਧੀ। ਗੁਰੂ ਜੀ ਇਸ ਪਿੰਡ ਵਿੱਚ ਕਾਫੀ ਸਮਾਂ ਰਹੇ ਤੇ ਫਿਰ ਅੱਗੇ ਚਲੇ ਗਏ। ਆਓ ਬੱਚਿਓ, ਪਾਠ ਅਭਿਆਸ ਕਰਦੇ ਹਾਂ। ਨੰਬਰ ਇੱਕ, ਮੌਖਿਕ ਪ੍ਰਸ਼ਨ।
ਊੜਾ, ਭਾਈ ਲਾਲੋ ਪਾਠ ਵਿੱਚ ਕਿਹੜੇ ਗੁਰੂ ਸਾਹਿਬ ਦਾ ਜ਼ਿਕਰ ਕੀਤਾ ਗਿਆ ਹੈ? ਭਾਈ ਲਾਲੋ ਪਾਠ ਵਿੱਚ ਸ੍ਰੀ ਗੁਰੂ ਨਾਨਕ ਦੇਵ ਜੀ ਦਾ ਜ਼ਿਕਰ ਕੀਤਾ ਗਿਆ ਹੈ। ਐੜਾ, ਭਾਈ ਲਾਲੋ ਕੀ ਕੰਮ ਕਰਦਾ ਸੀ? ਭਾਈ ਲਾਲੋ ਛੋਟੇ-ਮੋਟੇ ਤਰਖਾਣੇ ਕੰਮ ਕਰਦਾ ਸੀ। ਈੜੀ, ਗੁਰੂ ਜੀ ਨੇ ਮਲਿਕ ਭਾਗੋ ਨੂੰ ਕੀ ਸਮਝਾਇਆ? ਗੁਰੂ ਜੀ ਨੇ ਉਸ ਨੂੰ ਸਮਝਾਇਆ, ਇਹ ਤੇਰੀ ਆਪਣੀ ਕਮਾਈ ਦੀ ਰੋਟੀ ਨਹੀਂ ਹੈ। ਤੂੰ ਗਰੀਬਾਂ ਦੀ ਕਮਾਈ ਖਾਂਦਾ ਹੈ, ਉਹਨਾਂ ਨੂੰ ਭੁੱਖੇ ਮਾਰਦਾ ਹੈ, ਵੱਡੇ ਵੱਡੇ ਭੰਡਾਰੇ ਕਰਦਾ ਹੈ। ਇਹਨਾਂ ਵਿੱਚ ਗਰੀਬਾਂ ਦਾ ਲਹੂ ਹੈ। ਮੈਂ ਇਹ ਭੋਜਨ ਕਿਵੇਂ ਖਾਵਾਂ? ਨੰਬਰ ਦੋ, ਹੇਠ ਲਿਖੇ ਪ੍ਰਸ਼ਨਾਂ ਦੇ ਸਹੀ ਉੱਤਰ ਚੁਣੋ। ਊੜਾ, ਗੁਰੂ ਨਾਨਕ ਜੀ ਘੁੰਮਦੇ ਘੁੰਮਦੇ ਕਿੱਥੇ ਪਹੁੰਚੇ? ਇਸ ਦਾ ਸਹੀ ਉੱਤਰ ਹੈ ਸੈਦਪੁਰ। ਐੜਾ, ਪਿੰਡ ਵਿੱਚ ਡੈਸ਼ ਨਾਂ ਦਾ ਅਮੀਰ ਰਹਿੰਦਾ ਸੀ। ਮਲਿਕ ਭਾਗੋ। ਨੰਬਰ ਤਿੰਨ, ਠੀਕ ਸ਼ਬਦ ਚੁਣ ਕੇ ਖਾਲੀ ਥਾਵਾਂ ਭਰੋ। ਊੜਾ, ਭਾਈ ਲਾਲੋ ਸਾਰਾ ਦਿਨ ਡੈਸ਼ ਕਰਦਾ। ਮਿਹਨਤ। ਐੜਾ, ਗੁਰੂ ਜੀ ਸਵੇਰੇ ਸ਼ਾਮ ਡੈਸ਼ ਕਰਦੇ ਅਤੇ ਲੋਕਾਂ ਨੂੰ ਉਪਦੇਸ਼ ਦਿੰਦੇ। ਕੀਰਤਨ। ਈੜੀ, ਇਹ ਤੇਰੀ ਆਪਣੀ ਡੈਸ਼ ਦੀ ਰੋਟੀ ਨਹੀਂ ਹੈ। ਕਮਾਈ। ਸੱਸਾ, ਭਾਈ ਲਾਲੋ ਹੱਥੀਂ ਡੈਸ਼ ਕਰਦਾ ਹੈ। ਕਿਰਤ। ਹਾਹਾ, ਮਲਿਕ ਭਾਗੋ ਨੇ ਅੱਗੇ ਤੋਂ ਡੈਸ਼ ਆਦਮੀ ਬਣਨ ਦੀ ਸਹੁੰ ਖਾਧੀ। ਨੇਕ। ਨੰਬਰ ਤਿੰਨ, ਹੇਠਾਂ ਲਿਖੇ ਪ੍ਰਸ਼ਨਾਂ ਦੇ ਉੱਤਰ ਦਿਓ। ਊੜਾ, ਭਾਈ ਲਾਲੋ ਕੌਣ ਸੀ? ਭਾਈ ਲਾਲੋ ਇੱਕ ਗਰੀਬ ਕਿਰਤੀ ਤਰਖਾਣ ਸੀ। ਐੜਾ, ਮਲਿਕ ਭਾਗੋ ਕੌਣ ਸੀ? ਮਲਿਕ ਭਾਗੋ ਇੱਕ ਅਮੀਰ ਆਦਮੀ ਸੀ। ਈੜੀ, ਮਲਿਕ ਭਾਗੋ ਨੇ ਕਿਸ ਤਰ੍ਹਾਂ ਦੀ ਕਮਾਈ ਕਰਨ ਦੀ ਸਹੁੰ ਖਾਧੀ? ਉਸ ਨੇ ਹੱਕ ਸੱਚ ਦੀ ਕਮਾਈ ਕਰਨ ਤੇ ਨੇਕ ਆਦਮੀ ਬਣਨ ਦੀ ਸਹੁੰ ਖਾਧੀ। ਨੰਬਰ ਚਾਰ, ਹੇਠ ਲਿਖੇ ਸ਼ਬਦਾਂ ਦੇ ਜੋੜੇ ਬਣਾਓ, ਜਿਵੇਂ ਕਿ ਤੀਰ ਦਾ ਨਿਸ਼ਾਨ ਲਾ ਕੇ ਦੱਸਿਆ ਗਿਆ ਹੈ। ਸਵੇਰੇ, ਸ਼ਾਮ, ਮਿਹਨਤ, ਮਜ਼ਦੂਰੀ, ਰੁੱਖਾ, ਮਿੱਸਾ, ਸਾਧੂਆਂ, ਸੰਤਾਂ, ਛੱਤੀ, ਪਦਾਰਥ। ਨੰਬਰ ਪੰਜ, ਸਮਝੋ ਅਤੇ ਲਿਖੋ। ਲੋਕ, ਲੋਕਾਂ। ਆਓ ਬਾਕੀ ਸ਼ਬਦਾਂ ਦੇ ਵਚਨ ਬਦਲੀਏ। ਪਰਿਵਾਰ, ਪਰਿਵਾਰਾਂ, ਪਿੰਡ, ਪਿੰਡਾਂ, ਚਰਨ, ਚਰਨਾਂ।
ਨੰਬਰ ਛੇ, ਪਾਠ ਵਿੱਚੋਂ ਨਾਸਕੀ ਚਿੰਨ੍ਹ ਬਿੰਦੀ ਅਤੇ ਟਿੱਪੀ ਵਾਲੇ ਸ਼ਬਦ ਚੁਣ ਕੇ ਲਿਖੋ। ਘੁੰਮਦੇ, ਪਿੰਡ, ਰਹਿੰਦਾ, ਪਹੁੰਚ, ਸਹੁੰ, ਨੂੰ, ਗਰੀਬਾਂ, ਸੰਤਾਂ, ਖਾਂਦਾ, ਹੱਥੀਂ, ਤਾਂ, ਨਹੀਂ।
ਨੰਬਰ ਸੱਤ, ਪਾਠ ਦੇ ਆਧਾਰ ਤੇ ਦਿੱਤੇ ਗਏ ਵਾਕਾਂ ਨੂੰ ਕ੍ਰਮਬੱਧ ਕਰੋ। ਬੱਚਿਓ, ਹੇਠ ਲਿਖੇ ਵਾਕਾਂ ਨੂੰ ਪਾਠ ਵਿੱਚ ਆਏ ਤਰਤੀਬ ਅਨੁਸਾਰ ਲਿਖਾਂਗੇ। ਨੰਬਰ ਇੱਕ, ਗੁਰੂ ਜੀ ਦਾ ਸੈਦਪੁਰ ਪਹੁੰਚਣਾ। ਨੰਬਰ ਦੋ, ਗੁਰੂ ਜੀ ਦਾ ਭਾਈ ਲਾਲੋ ਦੇ ਘਰ ਡੇਰਾ ਲਾਉਣਾ। ਨੰਬਰ ਤਿੰਨ, ਮਲਿਕ ਭਾਗੋ ਦਾ ਯੱਗ ਕਰਨਾ। ਨੰਬਰ ਚਾਰ, ਗੁਰੂ ਜੀ ਦਾ ਮਲਿਕ ਭਾਗੋ ਦੇ ਘਰ ਜਾਣਾ। ਨੰਬਰ ਪੰਜ, ਮਲਿਕ ਭਾਗੋ ਦਾ ਨੇਕ ਆਦਮੀ ਬਣਨ ਦੀ ਸਹੁੰ ਖਾਣਾ। ਨੰਬਰ ਛੇ, ਗੁਰੂ ਜੀ ਦਾ ਪਿੰਡ ਛੱਡ ਕੇ ਅੱਗੇ ਜਾਣਾ। ਇਸ ਤਰ੍ਹਾਂ ਦੀਆਂ ਹੋਰ ਵੀਡੀਓਜ਼ ਲਈ ਲਾਈਕ ਅਤੇ ਸਬਸਕ੍ਰਾਈਬ ਕਰੋ। ਧੰਨਵਾਦ।